ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਪਿੰਡ ਗਿੱਦੜਾਂਵਾਲੀ ਵਿਖੇ। ਇਹ ਤਹਿਸੀਲ ਅਬੋਹਰ ਤੇ ਜ਼ਿਲ੍ਹਾ ਫਾਜ਼ਿਲਕਾ ਦਾ ਪਿੰਡ ਆ। ਇਹ ਅਬੋਹਰ ਗੰਗਾਨਗਰ ਰੋਡ ਦੇ ਉੱਪਰ ਸਥਿਤ ਆ ਤੇ ਇੱਥੇ ਜਿਹੜਾ ਆਪਾਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰ ਰਹੇ ਹਾਂ। ਦੋਸਤੋ, 1947 ਦੀ ਵੰਡ ਤੋਂ ਪਹਿਲਾਂ ਇਸ ਜਗ੍ਹਾ ਤੇ ਮਸੀਤ ਹੁੰਦੀ ਸੀ, ਕਿਉਂਕਿ ਗਿੱਦੜਾਂਵਾਲੀ ਜਿਹੜਾ ਪਿੰਡ ਸੀ, ਇਹ ਲਗਭਗ 200 ਸਾਲ ਪਹਿਲਾਂ ਜੋਈਆ ਗੋਤ ਦੇ ਮੁਸਲਮਾਨਾਂ ਨੇ ਬੰਨ੍ਹਿਆ ਸੀ ਤੇ ਨਬੀ ਬਖਸ਼ ਮੁਸਲਮਾਨ ਉਸ ਸਮੇਂ ਪਿੰਡ ਦਾ ਆਗੂ ਸੀ ਤੇ ਉਸ ਨੇ ਇਸ ਪਿੰਡ ਦਾ ਜਿਹੜਾ ਨਾਮ ਸ਼ੇਰਗੜ੍ਹ ਰੱਖਿਆ ਸੀ। ਪਿੰਡ ਦੇ ਆਲੇ ਦੁਆਲੇ ਝਾੜੀਆਂ ਦੇ ਵਿੱਚ ਗਿੱਦੜ ਰਹਿੰਦੇ ਸਨ ਤੇ ਇੱਕ ਵਾਰੀ ਰਾਤ ਨੂੰ ਕਹਿੰਦੇ ਕਿ ਕਿਸੇ ਘਰ ਦੇ ਵਿੱਚ ਗਿੱਦੜ ਆਇਆ ਤੇ ਮਧਾਣੀ ਚੁੱਕ ਕੇ ਲੈ ਗਿਆ ਤੇ ਰਾਤ ਦੀ ਹਨੇਰੀ ਕਾਰਨ ਗਿੱਦੜਾਂ ਦਾ ਕੁਝ ਪਤਾ ਨਾ ਲੱਗਾ ਤੇ ਉਸ ਆਦਮੀ ਨੇ ਇਹ ਕਹਿਣਾ ਕਿ ਇਸ ਪਿੰਡ ਦਾ ਨਾਮ ਤਾਂ ਐਵੇਂ ਹੀ ਸ਼ੇਰਗੜ੍ਹ ਹੈ, ਅਸਲ ਵਿੱਚ ਤਾਂ ਇਹ ਗਿੱਦੜਾਂ ਦੀ ਢਾਣੀ ਆ। ਤਾਂ ਇਸ ਗੱਲ ਦਾ ਇੰਨਾ ਜ਼ਿਆਦਾ ਪ੍ਰਚਾਰ ਹੋ ਗਿਆ ਕਿ ਹੌਲੀ ਹੌਲੀ ਕਰਕੇ ਇਸ ਪਿੰਡ ਦਾ ਨਾਮ ਗਿੱਦੜਾਂਵਾਲੀ ਪੈ ਗਿਆ। ਤੇ ਦੋਸਤੋ, ਜਿਹੜੀ ਤੁਸੀਂ ਇਹ ਗੁਰਦੁਆਰਾ ਸਾਹਿਬ ਦੀ ਹੁਣ ਇਮਾਰਤ ਦੇਖ ਰਹੇ ਹੋ, 1947 ਦੀ ਵੰਡ ਤੋਂ ਪਹਿਲਾਂ ਇੱਥੇ ਮਸਜਿਦ ਹੁੰਦੀ ਸੀ, ਕਿਉਂਕਿ ਮੁਸਲਮਾਨਾਂ ਦਾ ਪਿੰਡ ਸੀ। ਤੇ ਜਦੋਂ 1947 ਦੀ ਵੰਡ ਵੇਲੇ ਮੁਸਲਮਾਨ ਪਰਿਵਾਰ ਇੱਥੋਂ ਲਹਿੰਦੇ ਪੰਜਾਬ ਚਲੇ ਗਏ ਤੇ ਲਹਿੰਦੇ ਪੰਜਾਬ ਪਾਕਿਸਤਾਨ ਤੋਂ ਜਿਹੜੇ ਲੋਕ ਇੱਥੇ ਆਏ, ਉਹਨਾਂ ਨੇ ਇਸ ਇਮਾਰਤ ਦੇ ਵਿੱਚ ਗੁਰਦੁਆਰਾ ਸਾਹਿਬ ਬਣਾ ਲਿਆ। ਤੇ ਦੋਸਤੋ, ਹੁਣ ਮੌਜੂਦਾ ਸਮੇਂ ਦੇ ਵਿੱਚ ਜਿਹੜੀ ਇਮਾਰਤ ਪੁਰਾਣੀ ਆ ਤੇ ਇੱਥੇ ਹੁਣ ਗੁਰਦੁਆਰਾ ਸਾਹਿਬ ਆ ਤੇ ਇੱਥੇ ਰੱਬ ਦੇ ਘਰ ਦੇ ਵਿੱਚ ਰੱਬ ਦਾ ਹੀ ਨਾਮ ਜਪਿਆ ਜਾਂਦਾ ਹੈ। ਇਹ ਵੀ ਜਿਹੜੀ ਤੁਸੀਂ ਬਾਹਰਲੀ ਕੰਧ ਦੇਖ ਰਹੇ ਹੋ, ਇਹ ਵੀ ਉਸੇ ਸਮੇਂ ਦੀ ਪੁਰਾਣੀ ਆ। ਤੇ ਦੋਸਤੋ, ਵੀਡੀਓ ਵਧੀਆ ਲੱਗੀ, ਕਮੈਂਟ ਜ਼ਰੂਰ ਕਰਿਓ ਤੇ ਅੱਗੇ ਸ਼ੇਅਰ ਲਾਜ਼ਮੀ ਕਰਿਓ। ਧੰਨਵਾਦ।